ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਚਿਆਂ ਦਾ ਪੰਜਾਬੀ ਦਾ ਟੈਸਟ ਹੋਣ ਲੱਗਾ ਹੈ। ਚਲੋ ਬੱਚਿਓ, ਲਿਖੋ ਊੜਾ। ਦੇਖਦੇ ਆ ਕੌਣ ਲਿਖਦਾ ਸੋਹਣਾ ਸੋਹਣਾ। ਅੱਛਾ, ਹੁਣ ਲਿਖੋ ਹਾਹਾ, ਹਾਹਾ ਹਾਥੀ। ਦੂਰ ਦੂਰ ਕਰਕੇ ਲਿਖੋ ਥੋੜਾ ਜਿਹਾ। ਓਕੇ, ਹੁਣ ਤੁਸੀਂ ਲਿਖੋ ਗੱਗਾ ਗਮਲਾ। ਗੱਗਾ ਗਮਲਾ। ਓਕੇ, ਹੁਣ ਲਿਖੋ ਆ ਆ।
ਹੈਂ?
ਅੰਗਾ।
ਅੰਗਾ।
ਅੰਗਾ। ਕੱਕਾ, ਖੱਖਾ, ਗੱਗਾ, ਘੱਗਾ, ਅੰਗਾ।
ਅੰਗਾ, ਅੰਗਾ ਦੇਖੋ, ਊੜੀ ਊੜਾ ਹਾ ਕ ਖ ਅੰਗਾ।
ਫਤਿਹ, ਇਹ ਕੀ ਬਣਾ ਤਾ? ਅੰਗਾ ਲਿਖੋ। ਕੋਈ ਨਹੀਂ, ਟੈਸਟ ਹੁੰਦਾ ਪਿਆ, it's okay. ਠੀਕ ਹੈ। ਓਕੇ, ਹੁਣ ਲਿਖੋ, ਕਿਹੜਾ ਅੱਖਰ ਆਊਗਾ ਹੋਰ? ਲਿਖੋ ਜੱਜਾ ਜੱਗ। ਜੱਜਾ ਜੱਗ। ਹੁਣ ਲਿਖੋ ਜੱਜਾ ਜੱਗ। ਜੱਜਾ ਜੱਗ।
ਲੈ। ਲੈ।
ਹਾਂ, ਠੀਕ ਹੈ। ਹੁਣ ਤੁਸੀਂ ਲਿਖੋ ਦੱਦਾ ਦਵਾਤ। ਦੱਦਾ ਦਵਾਤ।
ਦੱਦਾ ਦਵਾਤ। ਟੈਂਕਾ, ਟੈਂਕਾ ਟਮਾਟਰ। ਓਕੇ, ਹੁਣ ਤੁਸੀਂ ਲਿਖੋ ਕੱਕਾ।
ਕੱਕਾ, ਕੱਕਾ।
ਕੱਕਾ।
ਇੱਕ ਸਾ ਕੱਕਾ।
ਕੱਕਾ।
ਹੱਲੇ ਨਹੀਂ, ਆ ਦੇਖ ਲਓ ਹਮਲਾ ਜੋ।
ਲਿਖੋ, ਲਿਖੋ, ਸਹੀ ਗੱਲ ਏ, ਲਿਖੋ।
ਫੋਟੋ ਤਾਂ ਪਾਈ ਨਹੀਂ ਕੋਈ।
ਹੁਣ ਲਿਖੋ ਸੱਸਾ। ਸੱਸਾ ਸੱਪ, ਊੜਾ ਐੜਾ ਈੜੀ ਸੱਸਾ। ਸੱਸਾ, ਟੈਸਟ ਹੁੰਦਾ ਪਿਆ, ਨਕਲ ਨਹੀਂ ਮਾਰਨੀ ਕਿਸੇ ਦੀ। ਸੱਸਾ। ਚੱਲ ਚਲੋ ਫਤਿਹ, ਐ ਨਹੀਂ ਦੇਖਣਾ। ਦੋਨਾਂ ਨੂੰ ਹੀ ਨਹੀਂ ਆਉਂਦਾ ਮੈਨੂੰ ਲੱਗਦਾ। ਓਕੇ, ਥੱਲੇ ਲਾਈਨ ਵੀ ਖਿੱਚੋ ਨਾ ਇਹਦੀ, ਸੱਸਾ। ਠੀਕ ਹੈ, ਹੁਣ ਇੱਕ ਲਾਸਟ ਅੱਖਰ ਹੋਰ ਲਿਖ ਦਿਓ, ਈੜੀ, ਈੜੀ ਇੱਟ, ਊੜਾ ਐੜਾ ਈੜੀ, ਈੜੀ ਇੱਟ। ਠੀਕ ਹੈ, ਹੁਣ ਆਪਾਂ ਦਿਖਾਓ ਦੋਨਾਂ ਦੇ ਕਿਵੇਂ ਸਹੀ ਆਏ ਨੇ। ਇੱਧਰ ਕਰੋ। ਓਕੇ, ਦੋਨਾਂ ਦੇ ਊੜਾ, ਹਾਹਾ, ਗੱਗਾ, ਅੰਗਾ, ਜੱਜਾ, ਦੱਦਾ, ਸੱਸਾ, ਈੜੀ। ਹਾਂ, ਥੋੜ੍ਹੀ ਜਿਹੀ ਸਫਾਈ ਨਾਲ ਲਿਖ ਲੈਣਾ ਨੈਕਸਟ ਟਾਈਮ ਤੋਂ, ਸਹੀ ਹੈ, ਠੀਕ ਹੈ। ਹਾਂਜੀ ਭੈਣੋ, ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਵੀਡੀਓ। ਸੋ ਹੋਰ ਵੀ ਦੱਸਿਓ ਆਪਾਂ ਕਿੱਦਾਂ ਦੀ ਵੀਡੀਓ ਪਾਈਏ ਕਰੀਏ ਬੱਚਿਆਂ ਦੀ, ਪਲੀਜ਼ ਜ਼ਰੂਰ ਦੱਸਿਓ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਿਖਾਓ ਪੰਜਾਬੀ, ਠੀਕ ਹੈ। ਸੋ ਬਹੁਤ ਵਧੀਆ ਕਲਾਸਾਂ ਲੱਗਦੀਆਂ ਨੇ ਸੰਡੇ, ਗੁਰੂ ਘਰ ਹਰ ਇੱਕ ਦੇ ਲੱਗਦੇ ਹੋਣਗੀਆਂ। ਸੋ ਜ਼ਰੂਰ ਇਹਨਾਂ ਨੂੰ ਬੋਲ ਕੇ ਵੀ ਹੁਣ ਸੁਣਾਓਗੇ ਪੁੱਤ, ਬੋਲ ਕੇ ਸੁਣਾਓ ਸਾਰਾ ਊੜਾ ਐੜੀ, ਊੜਾ ਐੜਾ। ਲਓ, ਇੱਥੋਂ ਤੱਕ ਜਿੰਨਾ ਆਪਾਂ ਨੂੰ ਤੁਹਾਨੂੰ ਸਿਖਾਇਆ ਗਿਆ, ਜਲਦੀ ਕਰੋ। ਬੋਲੋ।
ਊੜਾ ਐੜਾ ਈੜੀ।
ਪਹਿਲਾਂ ਇੱਕ ਜਣਾ ਬੋਲੋ।
ਊੜਾ ਐੜਾ ਈੜੀ ਸੱਸਾ ਹਾਹਾ, ਕੱਕਾ ਖੱਖਾ ਗੱਗਾ ਘੱਘਾ ਙੰਙਾ, ਚੱਚਾ ਛੱਛਾ ਜੱਜਾ ਝੱਝਾ ਨੰਨਾ, ਟੈਂਕਾ ਥੱਥਾ ਦੱਦਾ ਧੱਧਾ ਨਾਨਾ, ਤੱਤਾ ਥੱਥਾ ਦੱਦਾ ਧੱਧਾ ਨਾਨਾ, ਪੱਪਾ ਫੱਫਾ ਬੱਬਾ ਭੱਬਾ ਮੱਮਾ, ਈਆ ਰਾਰਾ, ਲੱਲਾ ਵਾਵਾ ਰਾਰਾ, ਸੱਸੇ ਪਰ ਬਿੰਦੀ, ਖੱਖੇ ਪਰ ਬਿੰਦੀ, ਗੱਗੇ ਪਰ ਬਿੰਦੀ, ਜੱਜੇ ਪਰ ਬਿੰਦੀ, ਫੱਫੇ ਪਰ ਬਿੰਦੀ, ਲੱਲੇ ਪਰ ਬਿੰਦੀ।
ਲੱਲਾ। ਹਾਂ, ਚਲੋ ਆਕਾਸ਼, ਤੁਸੀਂ ਸੁਣਾਓ।
ਊੜਾ ਐੜਾ ਈੜੀ ਸੱਸਾ ਆਹਾ, ਕੱਕਾ ਖੱਖਾ ਗੱਗਾ ਅੱਗਾ ਅੰਗਾ, ਚੱਚਾ ਛੱਛਾ ਜੱਜਾ ਚੱਚਾ ਨਈਆ, ਟੈਕਾ ਠੱਠਾ ਡੱਡਾ ਡੱਡਾ ਨਾਣਾ, ਤੱਤਾ ਤੱਥਾ ਦੱਦਾ ਦੱਦਾ ਨਈਆ।
ਨਾਣਾ। ਨੰਨਾ।
ਨੰਨਾ।
ਬਸ ਇੰਨਾ ਕੁ ਸਿਖਾਇਆ ਗਿਆ ਤੁਹਾਨੂੰ, ਸੋ it's okay. ਠੀਕ ਹੈ, ਹੋਰ ਦੱਸਿਓ ਭੈਣੋ ਕਿੱਦਾਂ ਲੱਗੀ ਵੀਡੀਓ। ਸਾਰੀਆਂ ਭੈਣਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਜਿਨ੍ਹਾਂ ਨੇ YouTube ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਰ ਲਿਓ। ਸੋ ਫਿਰ ਆਪਾਂ ਲਾਈਵ ਆਵਾਂ ਕਰਾਂਗੇ। ਸੋ ਹੋਰ ਵੀ ਤੁਹਾਨੂੰ ਬਹੁਤ ਸੋਹਣੇ ਵੀਡੀਓ ਦੇਖਣ ਨੂੰ ਮਿਲਣਗੀਆਂ, ਠੀਕ ਹੈ, ਬੱਚਿਆਂ ਦੀਆਂ ਨਵੇਂ ਨਵੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ।
ਕਚਾਰਾ ਬੁਲਾਵੇ ਨਾਲ ਹੋ ਜਾਵੇ, ਧੰਨ ਧੰਨ ਬਾਬਾ ਬਿਧੀ ਚੰਦ ਜੀ ਦੇ ਮਨ ਭਾਵੇ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।